ਨਵਾਂ ਸਾਲ ਆ ਤੇ ਨਵੇਂ ਸਾਲ ਦੀਆਂ ਆਫਰਾਂ ਵੀ ਖੁੱਲੀਆਂ ਅੱਜ।
ਠੀਕ ਹੈ।
2000 ਤੇ 12 ਮਾਡਲ ਟਰੈਕਟਰ ਆ ਇਹ।
ਹਾਂਜੀ।
ਡਬਲ ਕਲੱਚ ਦਾ ਟਰੈਕਟਰ ਹੈ, 485, ਮੂਹਰਲੇ ਟਾਇਰ ਨਵੇਂ ਆ, ਮਗਰਲੇ 60 ਤੋਂ 65 ਪੈਸੇ ਆ। 36,000 ਦੀ 3 ਮਹੀਨਿਆਂ ਤੋਂ ਕਿਸ਼ਤ ਹੈ, 65,000 ਰੁਪਿਆ ਪਏ ਆ, 65,000 ਰੁਪਿਆ ਦੇ ਕੇ ਬਾਕੀ ਕਿਸ਼ਤਾਂ ਸਾਂਭ ਸਕਦਾ।
ਠੀਕ ਹੈ ਜੀ।
ਇਦੂੰ ਵੱਡੀ ਸਕੀਮ ਨਹੀਂ ਮਿਲਦੀ।
3630 ਪਲੱਸ ਵਾਲਾ ਕਿੰਨੇ ਮਾਡਲ ਹੈ ਜੀ?
ਇਹ 9 ਮਾਡਲ ਹੈ।
ਹਾਂਜੀ।
4,90,000 ਰੁਪਏ ਰੇਟ ਸੀ, ਇਹ ਨਵੇਂ ਸਾਲ ਤੇ ਆਫਰ ਹੈ, 4,45,000 ਰੁਪਏ ਡਿਮਾਂਡ ਹੈ, 4.25 ਲੱਖ ਦਾ ਟਰੈਕਟਰ ਦੇਵਾਂਗੇ, ਮੌਕਾ ਸਾਂਭ ਲਓ ਜੀ ਤੂੰ ਸਾਮੀ ਦਾ।
ਠੀਕ ਹੈ। 744
XT 800 ਤੇ 55 ਦੇ ਇੰਜਨ ਵਾਲਾ ਟਰੈਕਟਰ ਹੈ, 2021 ਮਾਡਲ ਹੈ, ਸਾਰਾ ਕੁਝ ਹੀ ਨਾਲ ਦਾ ਹੈ।
ਪੂਰੀ ਗਾਰੰਟੀ ਹੈ ਬਾਈ?
ਪੂਰੀ ਗਾਰੰਟੀ ਹੈ।
ਹਾਂਜੀ ਦੋਸਤੋ, ਆਪਾਂ ਪਹੁੰਚੇ ਜੀ Talwandi Sabo Tractor Mandi ਤੇ ਕੁਲਵੀਰ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ।
ਤੇ ਕਿੰਨੇ ਕੁ ਟਰੈਕਟਰ ਹਾਂਜੀ। ਕਿੰਨੇ ਟਰੈਕਟਰ ਹੈ ਜੀ ਆਪਣੇ ਕੋਲੇ?
ਮਾਰ ਗਏ ਬਾਈ। ਟਰੈਕਟਰ ਵੀਰੇ ਹੈਗੇ 7-8 ਆਪਣੇ ਕੋਲੇ।
ਠੀਕ ਹੈ ਜੀ, ਨਵਾਂ ਸਾਲ ਆ ਰਿਹਾ ਜੀ।
ਨਵਾਂ ਸਾਲ ਆ ਤੇ ਨਵੇਂ ਸਾਲ ਦੀਆਂ ਆਫਰਾਂ ਵੀ ਖੁੱਲੀਆਂ ਅੱਜ।
ਠੀਕ ਹੈ ਜੀ।
ਮਾਰ ਲਾ ਕੈਮਰਾ ਸਾਰੇ ਟਰੈਕਟਰ ਤੇ।
ਸਾਹਮਣੇ ਆ ਗਿਆ ਜੀ ਹਾਲੈਂਡ 3630 ਪਲੱਸ ਵਾਲਾ, ਕਿੰਨੇ ਮਾਡਲ ਹੈ ਜੀ?
ਇਹ 9 ਮਾਡਲ ਹੈ।
ਹਾਂਜੀ।
ਬਠਿੰਡਾ ਨੰਬਰ ਹੈ।
ਹਾਂਜੀ।
3 ਸਪੀਡ ਆ, ਟੌਪ ਵਾਲਾ ਮਾਡਲ ਹੈ, ਕਨੋਪੀ ਲੱਗੀ ਵੀ ਹੈ, ਟਾਇਰ ਨਵੇਂ ਆ। ਚਾਰ ਸਪੇਰੇ ਗੇੜਾ ਦੇ ਲਾ ਦੇ।
16 ਦੇ ਟਾਇਰਾਂ।
16 ਦੇ ਟਾਇਰਾਂ 'ਚ ਹੀ ਆਉਂਦਾ ਹੁੰਦਾ ਵੀਰੇ ਟੌਪ ਵਾਲਾ।
ਡਬਲ ਡਿਸਟ੍ਰੀਬਿਊਟਰ ਆ।
Double distributor, 3 speed top model ਵਾਲਾ।
3 ਸਪੀਡ ਫੁੱਲ।
2000 ਤੇ 9 ਮਾਡਲ ਹੈ।
ਹਾਂਜੀ।
ਰੇਟ ਤੇ ਮਾਰੀ ਮਾੜਾ ਜਿਹਾ ਕੈਮਰਾ।
445।
ਕਿਵੇਂ ਅਚੰਭਾ ਜਿਹਾ ਨਹੀਂ ਹੋਇਆ?
ਜ਼ਿਆਦੇ ਹੈ।
ਜ਼ਿਆਦੇ ਹੈ।
ਹਾਂ।
4,90,000 ਰੁਪਏ ਰੇਟ ਸੀ, ਇਹ ਨਵੇਂ ਸਾਲ ਤੇ ਆਫਰ ਹੈ, 4,45,000 ਰੁਪਏ ਡਿਮਾਂਡ ਹੈ, 4.25 ਲੱਖ ਦਾ ਟਰੈਕਟਰ ਦੇਵਾਂਗੇ, ਮੌਕਾ ਸਾਂਭ ਲਓ ਜੀ ਤੂੰ ਸਾਮੀ ਦਾ।
ਠੀਕ ਹੈ ਜੀ।
ਅੱਗੇ ਆ ਗਿਆ ਜੌਂਡੀਅਰ।
5310।
ਫੁੱਲ ਮੇਸੇ ਵਾਲਾ, full top, double PTO, double distributor.
ਕਾਲੇ ਢਿੱਡ ਵਾਲਾ।
ਕਾਲੇ ਢਿੱਡ ਵਾਲਾ ਤੇ ਖੁੱਲ ਮੇਸੇ ਵਾਲਾ, ਗੇੜਾ ਦੇ ਲਾ ਦਵਾ ਦਵਾ ਤੇ ਚਾਰ ਸਪਰੇ। MRF ਦੇ ਚਾਰੇ ਟਾਇਰ 90 ਤੋਂ 95 ਪੈਸੇ ਆ। ਪੰਜਾਬ ਦਾ ਨੰਬਰ ਹੈ, 5 ਲੱਖ ਤੇ 15,000 ਰੁਪਏ ਡਿਮਾਂਡ ਹੈ, 2000 ਤੇ 11 ਮਾਡਲ ਟਰੈਕਟਰ ਹੈ।
ਹਾਂਜੀ।
ਆਫਰ ਹੈਗਾ ਤੇ 4,90,000 ਦਾ ਟਰੈਕਟਰ ਦੇ ਦਾਂਗੇ ਜੇ ਕਿਸੇ ਵੀਰ ਨੇ ਲੈਣਾ ਹੈ, ਦੁਬਾਰਾ ਨਵੇਂ ਸਾਲ ਦਾ ਆਫਰ ਹੀ ਹੈ।
ਠੀਕ ਹੈ।
ਜਮਾ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ।
ਰੰਗ ਪੇਂਟ ਦਾ ਬਾਈ?
ਜਾਈ ਸਾਰਾ ਓਰੀਜਨਲ ਟਰੈਕਟਰ ਹੈਗਾ।
ਗਾਰੰਟੀ ਪੂਰੀ?
ਪੂਰੀ ਪੂਰੀ ਗਾਰੰਟੀ ਵਾਲਾ, ਆਪਾਂ ਗਲਤ ਗੱਲ ਕਰਦੇ ਨਹੀਂ ਹੁੰਦੇ।
ਠੀਕ ਹੈ ਜੀ।
ਉਹ ਕੰਮ ਹੀ ਹੈ ਨਹੀਂਗਾ ਆਪਣੇ ਕੋਲ। ਆ ਆ ਗਿਆ, ਇਹ ਵੀ ਜਮਾ ਕੋਰਾ ਟਰੈਕਟਰ ਹੈ।
744
XT 800 ਤੇ 55 ਦੇ ਇੰਜਨ ਵਾਲਾ ਟਰੈਕਟਰ ਹੈ, 2000 ਤੇ 21 ਮਾਡਲ ਹੈ, ਸਾਰਾ ਕੁਝ ਹੀ ਨਾਲ ਦਾ ਹੈ।
ਠੀਕ ਹੈ ਜੀ। ਘੰਟੇ
85 ਤੋਂ 90 ਪੈਸੇ ਟਾਇਰ ਪਏ ਆ, 80 ਤੋਂ 85 ਪੈਸੇ ਰੱਖ ਲਾ, 1300 ਤੇ ਕੁਛ ਘੰਟੇ ਚੱਲਿਆ ਹੋਇਆ।
ਠੀਕ ਹੈ ਜੀ।
ਨਿਗਾਹ ਮਾਰ ਲਾ ਚਾਰ ਚੁਫੇਰੇ, ਕਿਤੇ ਰੰਗ ਪੇਂਟ ਦਾ ਨਿਸ਼ਾਨ ਨਹੀਂ, ਕਲਮ ਨਹੀਂ ਲੱਗੀ ਵੀ ਟਰੈਕਟਰ।
ਪੂਰੀ ਗਾਰੰਟੀ ਹੈ ਬਾਈ?
ਪੂਰੀ ਗਾਰੰਟੀ ਹੈ। HR 22 Fatehabad ਦਾ ਫਸਟ ਓਨਰ ਟਰੈਕਟਰ ਹੈ, ਪਹਿਲੇ ਘਰੋਂ ਲਿਆ ਹੋਇਆ।
ਠੀਕ ਹੈ ਜੀ।
6 ਲੱਖ ਤੇ 15,000 ਰੁਪਏ ਡਿਮਾਂਡ ਆ, 6 ਲੱਖ ਰੁਪਏ ਦਾ ਟਰੈਕਟਰ ਦੇਣਾ।
ਠੀਕ ਹੈ ਜੀ।
ਉਦੋਂ ਅੱਗੇ ਇੱਕ ਆਹ ਸਕੀਮ ਚ ਹੋਰ ਖੜਾ ਹੈਗਾ, ਇਹਦੇ ਵੀ ਮਾਰ ਲਾ ਕੈਮਰਾ, 2000 ਤੇ 12 ਮਾਡਲ ਟਰੈਕਟਰ ਆ ਇਹ।
ਹਾਂਜੀ।
ਡਬਲ ਕਲੱਚ ਦਾ ਟਰੈਕਟਰ ਹੈ, 485, ਮੂਹਰਲੇ ਟਾਇਰ ਨਵੇਂ ਆ, ਮਗਰਲੇ 60 ਤੋਂ 65 ਪੈਸੇ ਆ। ਠੀਕ ਹੈ।
ਠੀਕ ਹੈ ਜੀ। ਨੰਬਰ ਬਾਈ?
ਨੰਬਰ ਇਹਦਾ ਪੰਜਾਬ ਦਾ ਹੈ ਤੇ ਲੋਨ ਚਾਲੂ ਹੈ, ਜੇ ਕਿਸੇ ਵੀਰ ਨੇ ਲੈਣਾ ਹੋਵੇ ਲੋਨ 'ਚ ਹੀ ਦੇ ਦਾਂਗੇ।
ਲੋਨ ਤੇ
36,000 ਦੀ 3 ਮਹੀਨਿਆਂ ਤੋਂ ਕਿਸ਼ਤ ਹੈ, 65,000 ਰੁਪਿਆ ਪਏ ਆ, 65,000 ਰੁਪਿਆ ਦੇ ਕੇ ਬਾਕੀ ਕਿਸ਼ਤਾਂ ਸਾਂਭ ਸਕਦਾ।
ਠੀਕ ਹੈ ਜੀ।
ਇਦੂੰ ਵੱਡੀ ਸਕੀਮ ਨਹੀਂ ਮਿਲਦੀ, ਅਗਲੇ ਦਾ ਸਿਬਲ ਨਹੀਂ ਖਰਾਬ ਹੁੰਦਾ, ਅਗਲੇ ਦੇ ਸਿਬਲਾਂ ਤੇ ਚਲਾ ਦਾਂਗੇ।
ਠੀਕ ਹੈ ਜੀ।
ਹਾਂਜੀ ਬਾਈ।
ਸਾਹਮਣੇ
ਮੈਸੀ ਆ 245। ਹਾਂ।
245।
ਇਹਦੇ ਚਾਰੇ ਟਾਇਰ ਨਵੇਂ ਹੀ ਪਏ ਆ, ਸਮਝ ਲਾ।
ਹਾਂਜੀ।
85, 90, 95 ਪੈਸੇ ਆ।
ਪੰਜਾਬ
ਮੂਹਰੇ ਥੋੜੇ ਜਿਹੇ ਘੱਟ ਆ, ਮਗਰਲੇ ਵੱਧ ਆ। ਪੰਜਾਬ ਨੰਬਰ ਆ, ਫਸਟ ਓਨਰ ਆ, 1992 ਮਾਡਲ, 1,28,000 ਰੁਪਿਆ ਡਿਮਾਂਡ ਹੈ।
ਹਾਂਜੀ।
ਠੀਕ ਹੈ, 1 ਲੱਖ ਤੇ 20,000 ਦਾ ਦੇ ਦਾਂਗੇ।
ਠੀਕ ਹੈ ਜੀ।
ਉਦੋਂ ਅੱਗੇ ਆ ਜਾ 855 ਤੇ, 2021 ਮਾਡਲ ਹੈ, ਸਾਰਾ ਕੁਝ ਨਾਲ ਦਾ, 3 ਸਪੀਡ ਟੌਪ ਮਾਡਲ ਵਾਲਾ, 16 ਦੇ ਟਾਇਰਾਂ ਦੇ ਵਿੱਚ ਆ, ਸਾਰਾ ਕੁਝ ਨਾਲ ਦਾ ਹੀ ਹੈ।
5 ਸਟਾਰ 3 ਸਪੀਡ ਜੀ। ਹਾਂਜੀ।
878 ਘੰਟੇ ਚੱਲਿਆ ਹੋਇਆ, ਫਸਟ ਪਾਰਟੀ ਟਰੈਕਟਰ ਆ, ਸਰਸੇ ਦਾ ਨੰਬਰ ਹੈ ਤੇ ਡਿਮਾਂਡ ਹੈ 7 ਲੱਖ ਤੇ 5000 ਰੁਪਿਆ ਤੇ 7 ਲੱਖ 25 25,000 ਦੇ ਵਿਕਦੇ ਆ ਇਹ।
ਹਾਂਜੀ।
ਤੇ ਗਾਰੰਟੀ ਆ, ਸਾਰਾ ਰੰਗ ਪੇਂਟ, ਕਿਤੇ ਕਲਮ ਨਹੀਂ ਲੱਗੀ।
ਆਪਾਂ ਬਈ ਕਿੰਨੇ ਦਾ ਛੱਡਾਂਗੇ?
6 ਲੱਖ ਤੇ 90,000 ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ।
ਹਾਂ ਬਾਈ।
ਨਵੇਂ ਸਾਲ ਤੇ ਵੱਡੇ ਆਫਰ।
ਤੇ ਬਸ ਇੱਕ ਆ ਆਪਣੇ ਕੋਲੇ 911।
ਠੀਕ ਹੈ ਜੀ। 911 ਆ ਗਿਆ ਜੀ ਪੁਰਾਣਾ ਹੋਂਡਾ।
ਇਹ 911 99 ਮਾਡਲ ਆ, ਦਵਾ ਦਵਾ ਕੈਮਰਾ ਮਾਰ ਰਿਹਾ ਇਹਦੇ ਵੀ, ਚਾਰ ਚੁਫੇਰੇ ਹਨੇਰਾ ਹੋਈ ਜਾਂਦਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਕੱਲੀ ਟੈਂਕੀ ਪੇਂਟ ਹੋਈ ਹੈ, ਬਾਕੀ ਸਾਰਾ ਕੁਝ ਨਾਲ ਦਾ। ਮੂਹਰਲੇ ਟਾਇਰ 80 85 ਪੈਸੇ, ਮਗਰਲੇ ਅੱਧੇ। 2 ਲੱਖ ਤੇ 16,000 ਰੁਪਏ ਡਿਮਾਂਡ ਹੈ, 1 ਲੱਖ ਤੇ 90,000 ਦਾ ਟਰੈਕਟਰ ਦੇਣਾ ਲਾਸਟ।
ਠੀਕ ਹੈ ਜੀ।
ਬਸ।
ਤੇ ਨੰਬਰ ਬਈ ਆਪਣਾ?
ਨੰਬਰ ਆਪਣਾ 94172326।
ਠੀਕ ਹੈ ਜੀ। ਪੁਰਾਣਾ ਵੀ ਕੱਟ ਲਓਗੇ?
ਪੁਰਾਣਾ ਘੱਟ ਰੇਟਾਂ ਵਾਲੇ ਚ ਨਹੀਂ ਕੱਟੀਦਾ, ਵੱਧ ਰੇਟਾਂ ਵਾਲੇ ਚ ਕੱਟਿਆ, ਟੌਪ ਵਾਲੇ ਮਾਡਲ ਆ ਜੀ।
ਵੀ ਜਿਹੜੇ ਟੌਪ ਵਾਲੇ ਮਾਡਲ ਉਹਨਾਂ ਤੇ ਕੱਟ ਲਾਂਗੇ।
ਹਾਂ ਬਾਈ, ਠੀਕ।
ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਬਾਈ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਧੰਨਵਾਦ।